ਫਖਰ ਕਰਿਆ ਕਰੋ, ਕਲਗੀ ਵਾਲੇ ਪਾਤਸ਼ਾਹ ਮਹਾਰਾਜ ਵਰਗਾ ਪੈਗੰਬਰ ਦੁਨੀਆ ਦੀ ਕਿਸੇ ਕੌਮ ਨੂੰ ਨਹੀਂ ਮਿਲਿਆ। ਇਸ ਧਰਤੀ ਦੇ ਤਖਤੇ ਤੇ ਆਪਣੀ ਕੌਮ ਵਾਸਤੇ, ਆਪਣੇ ਦੇਸ਼ ਵਾਸਤੇ, ਆਪਣੇ ਪੰਥ ਵਾਸਤੇ ਕੋਈ ਵੀ ਏਡੀ ਵੱਡੀ ਕੁਰਬਾਨੀ ਨਾ ਕਰ ਸਕਿਆ, ਜਿੱਡੀ ਵੱਡੀ ਕੁਰਬਾਨੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਕੀਤੀ ਹੈ। ਏਡੀ ਵੱਡੀ ਕੁਰਬਾਨੀ ਕਰਕੇ ਤੁਹਾਡੀ ਸੁੱਖ ਮੰਗੀ ਹੈ, ਪੰਥ ਦੀ ਸੁੱਖ ਮੰਗੀ ਹੈ। ਆਖਿਆ, ਪੰਥ ਵਸੇ ਮੈਂ ਉਜੜਾਂ, ਮਨ ਚਾਉ ਘਨੇਰਾ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਓਏ ਦੁਨੀਆ ਦੇ ਲੋਕੋ, ਦੇਸ਼ ਕੌਮ ਬਦਲੇ ਜੇਲ੍ਹਾਂ ਵਿੱਚ ਬਹਿ ਕੇ ਕਈਆਂ ਜ਼ਿੰਦਗੀ ਦੇ ਕਈ ਸਾਲ ਵਾਰੇ, ਕਈਆਂ ਭਾਗ ਤੇ ਕਈਆਂ ਸੁਹਾਗ ਵਾਰੇ, ਕਈਆਂ ਉੱਚੇ ਤੋਂ ਉੱਚੇ ਖਿਆਲ ਵਾਰੇ। ਲੋਕਾਂ ਆਪਣੇ ਪੁੱਤਾਂ ਦੀ ਖੁਸ਼ੀ ਬਦਲੇ ਭਰ ਭਰ ਕੇ ਮੋਹਰਾਂ ਦੇ ਥਾਲ ਵਾਰੇ। ਐ ਪਰ ਗੁਰੂ ਦਸ਼ਮੇਸ਼ ਦਾ ਧੰਨ ਜਿਗਰਾ, ਜਿਸ ਨੇ ਲੋਕਾਂ ਦੇ ਲਾਲਾਂ ਤੋਂ ਲਾਲ ਵਾਰੇ।